ਸੁਧੀਰ ਸੂਰੀ ਕਤਲ ਮਾਮਲੇ ਦੇ ਵਿੱਚ ਜੇਲ੍ਹ ਵਿੱਚ ਬੰਦ ਨੇ ਸੰਦੀਪ ਸਿੰਘ ਸਨੀ ਤੇ ਉਹਨਾਂ ਨੂੰ ਲੈ ਕੇ ਇੱਕ ਵੱਡੀ ਖਬਰ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਸੁਧੀਰ ਸੂਰੀ, ਜਿਸ ਨੂੰ ਧੁਰ ਦੀ ਗੱਡੀ ਚੜਾਉਣ ਵਾਲਾ ਸੁਧੀਰ ਸੂਰੀ, ਜੋ ਕਿ ਹਮੇਸ਼ਾ ਪੰਜਾਬ ਅਤੇ ਪੰਜਾਬੀਅਤ ਅਤੇ ਸਿੱਖਾਂ ਦੇ ਬਾਰੇ ਮਾੜੇ ਲਫ਼ਜ਼ ਬੋਲਦਾ ਸੀ, ਤੇ ਉਸ ਨੂੰ ਧੁਰ ਦੀ ਗੱਡੀ ਚੜਾਉਣ ਵਾਲਾ ਸੰਦੀਪ ਸਿੰਘ ਸਨੀ, ਜਦੋਂ ਜੇਲ੍ਹ ਦੇ ਵਿੱਚ ਉਹਨਾਂ ਦੀ ਮਾਤਾ ਰੋਂਦੀ ਕਰਲਾਉਂਦੀ ਹੋਈ ਬਾਹਰ ਨਿਕਲੀ ਤੇ ਮੀਡੀਆ ਦੇ ਸਾਹਮਣੇ ਆ ਕੇ ਉਹਨਾਂ ਨੇ ਐਸੀਆਂ ਗੱਲਾਂ ਕਹਿ ਦਿੱਤੀਆਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਣਾ। ਸੰਦੀਪ ਸਿੰਘ ਸਨੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸੰਦੀਪ ਸਿੰਘ ਸਨੀ ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਬੰਦ ਹੈ, ਕਿਉਂਕਿ ਉਸਨੇ ਸੁਧੀਰ ਸੂਰੀ ਦਾ ਕਤਲ ਕੀਤਾ ਸੀ। ਤੇ ਹੁਣ ਸੰਦੀਪ ਸਿੰਘ ਸਨੀ ਜੋ ਕਿ ਇਸ ਵਕਤ ਜੇਲ੍ਹ ਦੇ ਵਿੱਚ ਉਹਨਾਂ ਦੀ ਮਾਤਾ ਉਹਨਾਂ ਨੂੰ ਮਿਲਣ ਦੇ ਲਈ ਪਹੁੰਚੀ ਤੇ ਉਸ ਤੋਂ ਬਾਅਦ ਰੋਂਦੀ ਕਰਲਾਉਂਦੀ ਹੋਈ ਜੇਲ੍ਹ ਦੇ ਬਾਹਰ ਆਈ ਤੇ ਬਾਹਰ ਆ ਕੇ ਮੀਡੀਆ ਦੇ ਨਾਲ ਕੁਝ ਐਸੀਆਂ ਗੱਲਾਂ ਕਹਿ ਦਿੱਤੀਆਂ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਬਣੇ ਰਹੋ video ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ video ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ video ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੁਧੀਰ ਸੂਰੀ ਕਤਲ ਮਾਮਲੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਨੇ ਇੱਕ ਆਰੋਪੀ ਸੰਦੀਪ ਸਿੰਘ ਤੇ ਉਹਨਾਂ ਦੇ ਹੱਥੋਂ ਹੁਣ ਇੱਕ ਹੋਰ ਕਤਲ ਹੋ ਗਿਆ ਹੈ। ਦਰਅਸਲ ਬੀਤੇ ਦਿਨੀ ਪਟਿਆਲਾ ਦੀ ਜੇਲ੍ਹ ਦੇ ਵਿੱਚ ਸੰਦੀਪ ਅਤੇ ਕੁਝ ਸਾਬਕਾ ਇੰਸਪੈਕਟਰ ਜਿਹੜੇ ਕਿ ਸਜ਼ਾ ਜਾਬਤਾ ਦੇ ਵਿੱਚ ਬੈਠੇ ਸੀ ਤੇ ਉਹਨਾਂ ਦੀ ਆਪਸ ਦੇ ਵਿੱਚ ਲੜਾਈ ਹੋ ਗਈ ਤੇ ਉਸ ਲੜਾਈ ਦੇ ਵਿੱਚ ਇੰਸਪੈਕਟਰ ਸੂਬਾ ਸਿੰਘ ਜੋ ਕਿ ਸਾਬਕਾ ਇੰਸਪੈਕਟਰ ਸੀ ਜ਼ਖਮੀ ਹੋ ਗਏ ਤੇ ਉਹਨਾਂ ਨੂੰ ਇਲਾਜ ਦੇ ਲਈ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤੇ ਹੁਣ ਉਹਨਾਂ ਸਾਬਕਾ ਇੰਸਪੈਕਟਰ ਸੂਬਾ ਸਿੰਘ ਦੀ ਮੌਤ ਹੋ ਗਈ। ਕੁਝ ਸਮਾਂ ਪਹਿਲਾਂ ਹੀ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ ਗਿਆ ਤੇ ਉਹ ਹੁਣ ਹਸਪਤਾਲ ਦੇ ਵਿੱਚ ਆਪਣੇ ਪ੍ਰਾਣ ਤਿਆਗ ਚੁੱਕੇ ਨੇ। ਜੀ ਹਾਂ, ਉਸ ਤੋਂ ਬਾਅਦ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਪਹੁੰਚੀ ਉਹਨਾਂ ਦੀ ਮਾਤਾ ਜਦੋਂ ਰੋਂਦੀ ਕਰਲਾਂਦੀ ਹੋਈ ਬਾਹਰ ਆਈ ਤਾਂ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਸਾਹਮਣੇ ਕੁਝ ਐਸੀਆਂ ਗੱਲਾਂ ਰੱਖੀਆਂ, ਕੁਝ ਐਸੇ ਆਪਣੇ ਪੱਖ ਰੱਖੇ ਜਿਸ ਨੇ ਸਾਰਿਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਤੁਸੀਂ ਇਸ ਬਾਰੇ, ਇਸ ਵਿਸ਼ੇ ਦੇ ਬਾਰੇ ਕੀ ਸੋਚਦੇ ਆ ਕਿ ਸੱਚਮੁੱਚ ਜੋ ਕਿ ਸੁਧੀਰ ਸੂਰੀ ਹੈ ਉਸ ਨੂੰ ਧੁਰ ਦੀ ਗੱਡੀ ਚੜਾਉਣ ਵਾਲਾ ਜੋ ਕਿ ਇਸ ਵਕਤ ਇੱਕ ਦੂਜੇ ਇੰਸਪੈਕਟਰ, ਸਬ ਇੰਸਪੈਕਟਰ ਦਾ ਕਤਲ ਕਰ ਸਕਦਾ ਹੈ? ਕਿਉਂਕਿ ਸਬ ਇੰਸਪੈਕਟਰ ਦੇ ਨਾਲ ਤਾਂ ਉਸ ਦਾ ਕੋਈ ਵੈਰ ਹੀ ਨਹੀਂ ਸੀ, ਕੋਈ ਵਿਰੋਧ ਹੀ ਨਹੀਂ ਸੀ। ਸਬ ਇੰਸਪੈਕਟਰ ਜੋ ਕਿ ਜੇਲ੍ਹ ਦੇ ਵਿੱਚ ਸੀ ਅਤੇ ਉਸ ਸਜ਼ਾ ਜਾਬਤੇ ਦੇ ਕੇਬਨ ਦੇ ਵਿੱਚ ਬੈਠਾ ਸੀ ਤੇ ਉਸੇ ਦੌਰਾਨ ਹੀ ਇੱਕ ਲੜਾਈ ਹੋਈ ਤੇ ਲੜਾਈ ਦੇ ਵਿੱਚ ਜੋ ਕਿ ਗੰਭੀਰ ਤਰੀਕੇ ਦੇ ਨਾਲ ਜ਼ਖਮੀ ਹੋ ਗਏ ਸਬ ਇੰਸਪੈਕਟਰ ਸੂਬਾ ਸਿੰਘ ਤੇ ਜਦੋਂ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਤਾਂ ਉਹਨਾਂ ਦੀ ਮੌਤ ਹੋ ਗਈ। ਹੁਣ ਮੌਤ ਦੇ ਪਿੱਛੇ ਅਸਲ ਕਾਰਨ ਕੀ ਹੈ ਇਸ ਦੇ ਬਾਰੇ ਕੋਈ ਵੀ ਨਹੀਂ ਜਾਣਦਾ, ਪਰ ਹੁਣ ਆਪਾਂ ਅਸਲ ਤੁਹਾਨੂੰ ਮੁੱਖ ਗੱਲ ਤੋਂ ਜਾਣੂ ਕਰਵਾਉਂਦੇ ਹਾਂ ਕਿ ਸੁਧੀਰ ਸੂਰੀ, ਜਿਸ ਨੂੰ ਧੁਰ ਦੀ ਗੱਡੀ ਚੜਾਉਣ ਵਾਲਾ ਸੰਦੀਪ ਸਿੰਘ ਸਨੀ, ਜੋ ਜੇਲ੍ਹ ਦੇ ਵਿੱਚ ਬੰਦ ਸੀ, ਤਾਂ ਉਸ ਨੂੰ ਫਸਾਉਣ ਦੇ ਲਈ, ਯਾਨੀ ਕਿ ਜਿਵੇਂ ਆਪਣੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਨੂੰ ਅੱਤਵਾਦੀ ਐਲਾਨ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੀ ਸਰਕਾਰ ਵੀ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਬਾਹਰ ਨਾ ਕਢਾਇਆ ਜਾਵੇ, ਕਿਉਂਕਿ ਸੰਦੀਪ ਸਿੰਘ ਸਨੀ ਦੇ ਪਰਿਵਾਰ ਨੇ ਇੱਕ ਪਟੀਸ਼ਨ ਪਾਈ ਸੀ ਕਿ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਕੀਤਾ ਜਾਵੇ, ਉਹਨਾਂ ਨੂੰ ਕੋਈ ਦਿਨਾਂ ਦੀ ਪੈਰੋਲ ਦਿੱਤੀ ਜਾਵੇ। ਤਾਂ ਉਸੇ ਪੈਰੋਲ ਨੂੰ ਕੈਂਸਲ ਕਰਨ ਦੇ ਲਈ ਕਿਤੇ ਸਰਕਾਰਾਂ ਨੇ ਕੋਈ ਚਾਲ ਤਾਂ ਨਹੀਂ ਖੇਡੀ? ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।